ਇਹ ਦੋ ਮੰਜ਼ਿਲਾਂ ਸੀਗੀਆਂ ਤੇ ਰਾਣੀ ਸੁਭੱਦਰਾ, ਇਹਦੇ ਪਿੱਛੇ ਜਿਹੜਾ Jain ਇੱਕ ਮੁਨੀ। ਨਵੀਆਂ ਪੌੜੀਆਂ ਜਿਹੜੀਆਂ ਹੈਗੀਆਂ 1937 ਦੇ ਵਿੱਚ। ਹੁਣ ਆਪਾਂ ਪਹੁੰਚੇ ਹਾਂ Bimbisar ਜੇਲ੍ਹ, ਜਿੱਥੇ Bimbisar ਨੂੰ ਫਰੇਮ ਦੇ ਵਿੱਚ ਦਿਖਾਈ ਦਿੰਦਾ ਹੈਗਾ ਗੁਰੂ ਨਾਨਕ ਸ਼ੀਤਲ ਕੁੰਡ। ਰਾਜਗੀਰ ਦੇ ਗੁਰੂ ਘਰ ਦੀ ਇੱਕ ਸੋਹਣੀ ਸਵੇਰ ਤੇ ਇਧਰਲੇ ਪਾਸੇ ਪੂਰਬ ਵਾਲੇ ਪਾਸਿਓਂ ਪਹਾੜਾਂ ਚੋਂ ਹੌਲੀ ਹੌਲੀ ਸੂਰਜ ਤਾਂਹ ਨੂੰ ਆ ਰਿਹਾ। ਹਲਕੀ ਹਲਕੀ ਨਮੀ ਹੈ ਹਵਾ ਦੇ ਵਿੱਚ ਤੇ ਉਹਦੇ ਕਰਕੇ ਧੁੰਦ ਲੱਗਦੀ ਹੈ। ਬਹੁਤ ਰਮਣੀਕ ਥਾਂ ਹੈ ਇਹ। ਸਾਹਮਣੇ ਜਿਹੜੀ ਤੁਸੀਂ ਚਟਾਨ ਦੇਖ ਰਹੇ ਹੋ ਤੇ ਚਟਾਨ ਦੇ ਵਿੱਚ ਬਣੇ ਜਿਹੜੇ ਉਹ ਦਰਵਾਜ਼ੇ ਦੇਖ ਰਹੇ ਹੋ, ਇਹ ਗੁਫਾਵਾਂ ਹੈ। Jain ਧਰਮ ਦੇ ਜਿਹੜੇ ਮੁਨੀ ਸੀਗੇ, ਉਹਨਾਂ ਦੀਆਂ ਇਹ ਤਪਸਥਲੀਆਂ ਹੈ। ਤੇ ਹੁਣ ਇਹਨਾਂ ਦਾ ਨਾਂ ਹੈਗਾ ਸੋਨ ਭੰਡਾਰ। ਤੇ ਸੋਨ ਭੰਡਾਰ ਇਹਨਾਂ ਨੂੰ ਕਿਉਂ ਕਿਹਾ ਜਾਂਦਾ ਹੈ? ਕਰਦੇ ਹਾਂ ਗੱਲ ਆਪਾਂ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸਫ਼ਰ ਕਰਦੇ ਕਰਦੇ ਆਪਾਂ ਰਾਜਗੀਰ ਆ ਗਏ ਸੀ ਕੱਲ੍ਹ। ਤੇ ਰਾਜਗੀਰ ਦੇ ਵਿੱਚ ਅੱਜ ਮੈਂ ਖੜਾ ਹੈਗਾ ਸੋਨ ਭੰਡਾਰ, ਰਾਜਾ Bimbisar ਦੇ ਉਸ ਸੋਨੇ ਦੇ ਖਜ਼ਾਨੇ ਕੋਲੇ, ਉਹਨਾਂ ਗੁਫਾਵਾਂ ਦੇ ਵਿੱਚ ਜਿਹੜੀਆਂ Jain ਧਰਮ ਦੇ ਨਾਲ ਸੰਬੰਧਿਤ ਨੇ। ਤੇ ਆਪਾਂ ਸਾਰੀ ਵੀਡੀਓ ਜਿਹੜੀ ਅੱਜ ਹੈਗੀ ਆ ਰਾਜਗੀਰ ਦੀ ਬਣਾਵਾਂਗੇ, ਰਾਜਗੀਰ ਹੀ ਆਪਾਂ ਘੁੰਮਾਂਗੇ। ਤੇ ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗ ਰਹੀ ਹੈ। ਉੱਪਰ ਜਿਹੜੇ ਹੈਗੇ ਆ ਉਹ ਬਾਂਦਰ ਜੀ ਆ ਗਏ ਸੀਗੇ ਤੇ ਉਹ ਥੋੜ੍ਹਾ ਜਿਹਾ ਖੁਰ-ਖੁਰ ਕਰਨ ਲੱਗ ਗਏ ਸੀ, ਮੈਂ ਤਾਂ ਦੇਖਣ ਲੱਗ ਗਿਆ। ਤੇ ਜਿਹੜੀ ਧੁੱਪ ਹੈ ਉਹ ਇਹਨਾਂ ਪੱਥਰਾਂ ਤੇ ਵੱਜ ਕੇ ਮੇਰੇ ਚਿਹਰੇ ਤੇ ਹੋਰ ਪੈ ਰਹੀ ਹੈ। ਸੋ ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ, ਮੈਂ ਤੁਹਾਨੂੰ ਦਿਖਾਉਂਦਾ। ਆਪਾਂ ਗੁਫਾਵਾਂ ਦੇ ਦੂਜੇ ਭਾਗ 'ਚ, ਤੇ ਇਸ ਗੁਫਾਵਾਂ ਦੇ ਦੂਜੇ ਭਾਗ ਦੇ ਵਿੱਚ Jain ਜਿਹੜੇ ਤੀਰਥੰਕਰ ਹੈ ਉਹਨਾਂ ਦੀਆਂ ਮੂਰਤੀਆਂ। ਤੇ ਇਹਨਾਂ ਮੂਰਤੀਆਂ ਨੂੰ ਜਦੋਂ Nalanda University ਦੇ ਵਿੱਚ ਮੁਗਲ ਬਾਦਸ਼ਾਹ ਅਲਾਉਦੀਨ ਖਿਲਜੀ ਨੇ ਅੱਗ ਲਾਈ ਸੀਗੀ ਤਾਂ ਉਹਨਾਂ ਨੂੰ ਨਸ਼ਟ ਕੀਤਾ ਸੀਗਾ। ਕਮਲ ਦੇ ਫੁੱਲ ਉੱਪਰ ਇੱਕ ਮੂਰਤੀ, ਇੱਕ ਹਾਥੀ ਦੇ ਉੱਪਰ ਮੂਰਤੀ ਤੇ ਸ਼ੇਰਾਂ ਦੇ ਉੱਪਰ ਮੂਰਤੀ। ਇਹ ਇਹਨਾਂ ਦੇ ਤੀਰਥੰਕਰ ਨੇ Jain ਧਰਮ ਦੇ। ਤੇ ਆਹ ਇੱਕ ਗ੍ਰਹਿ ਹੁੰਦਾ ਸੀਗਾ, ਮਤਲਬ ਰੁਕਣ ਨੂੰ ਇੱਕ ਗੁਫਾ ਹੁੰਦੀ ਸੀ। 1934 ਜਦੋਂ ਭੁਚਾਲ ਆਇਆ ਸੀਗਾ ਉਦੋਂ ਆਹ ਹਿੱਸਾ ਟੁੱਟ ਗਿਆ ਸੀਗਾ, ਪਰਲੀ ਹਜੇ ਹੈਗੀ ਆ, ਉਹ ਦਿਖਾਉਣਾ ਮੈਂ ਤੁਹਾਨੂੰ। ਇਹਦੇ ਵਿੱਚ ਗਰੁੜ ਅਵਤਾਰ ਵਿਸ਼ਨੂੰ ਜੀ ਦਾ, ਉਹਦੀ ਮੂਰਤੀ ਮਿਲੀ ਸੀ, ਉਹ Nalanda ਸੰਗ੍ਰਹਾਲਯ 'ਚ ਪਈ ਹੈ, ਮਿਊਜ਼ੀਅਮ 'ਚ। ਇੱਥੋਂ ਜਦੋਂ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਐਂ ਦਿਖਾਈ ਦਿੰਦੀਆਂ। ਇਹ ਦੋ ਮੰਜ਼ਿਲਾਂ ਸੀਗੀਆਂ ਤੇ ਇੱਕ ਮੰਜ਼ਿਲ ਦੇ ਥੱਲੇ ਸੀ ਤੇ ਇੱਕ ਮੰਜ਼ਿਲ ਉੱਤੇ ਸੀਗੀ। ਤੇ ਆਪਾਂ ਤੇ ਦੱਸਦਾ ਮੈਂ ਤੁਹਾਨੂੰ ਜਿੰਨਾ ਕੁ ਮੈਨੂੰ ਗਾਈਡ ਨੇ ਦੱਸਿਆ। ਇਹ ਇੱਕ ਪੂਰਾ ਕਮਰਾ ਹੈ ਇਹਨਾਂ ਦਾ, ਤਪਸਥਲੀ ਹੈ। ਦੇਖੋ ਤੁਸੀਂ ਉੱਪਰ ਇਹਦੀਆਂ ਛੱਤ ਦੇਖੋ ਤੁਸੀਂ ਕਿਵੇਂ ਬੰਦੇ ਨੇ ਕੱਟ ਕੇ ਬਣਾਈਆਂ ਹੋਣਗੀਆਂ ਗੁਫਾਵਾਂ, ਕਿਆ ਬਾਤ ਹੈ ਨਾ। ਗੂੰਜਦੀ ਹੈ ਇੱਥੇ ਪੂਰੀ ਆਵਾਜ਼।
ਤੇ ਆਹ ਉਹ ਦਰਵਾਜ਼ਾ, ਤੁਹਾਨੂੰ ਦਰਵਾਜ਼ਾ ਇੱਕ ਦਿਖਾਈ ਦਿੰਦਾ ਹੋਊਗਾ ਇੱਥੋਂ। ਤੇ ਕਿਹਾ ਜਾਂਦਾ ਵੀ ਇਹਦੇ ਪਿੱਛੇ ਜਿਹੜਾ ਹੈਗਾ ਇੱਥੋਂ ਦਾ ਰਾਜਾ Bimbisar ਸੀ, ਉਹਦਾ ਖਜ਼ਾਨਾ ਪਿਆ ਹੈਗਾ। ਖਜ਼ਾਨਾ ਕਿਉਂ ਪਿਆ? ਜਿਹੜਾ Bimbisar ਦਾ ਪੁੱਤਰ ਸੀ Ajatshatru, Ajatshatru Bimbisar ਨੂੰ ਕੈਦ ਕਰ ਲੈਂਦਾ, ਉਹਨੂੰ ਤਸੀਹੇ ਦਿੰਦਾ, ਤੜਫਾਉਂਦਾ। ਤੇ ਰਾਣੀ ਸੁਭੱਦਰਾ ਇਹਦੇ ਪਿੱਛੇ ਜਿਹੜਾ Jain ਇੱਕ ਮੁਨੀ ਸੀਗਾ ਉਹਦੇ ਕੋਲੇ ਸਾਰਾ ਧਨ ਮਾਲ ਰੱਖ ਦਿੰਦੀ ਹੈ ਤੇ Jain ਮੁਨੀ ਇਸ ਨੂੰ ਇਹ ਨਾਲ ਬੰਦ ਕਰ ਦਿੰਦਾ ਹੈ। ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਤੋੜਨ ਦੀ, ਪਰ ਇਹ ਟੁੱਟੀ ਨਹੀਂ ਸੀਗੀ। ਤੇ ਇੱਥੇ ਇੱਕ ਮੂਰਤੀ ਸੀਗੀ ਸਥਾਪਿਤ ਕੀਤੀ ਹੋਈ, ਉਹ ਮੂਰਤੀ ਚੋਰੀ ਹੋਣ ਦੇ ਡਰ ਤੋਂ ਸਰਕਾਰ ਨੇ Nalanda ਜਿਹੜੀ ਹੈਗੀ ਮਿਊਜ਼ੀਅਮ ਉਹ 'ਚ ਰੱਖ ਦਿੱਤੀ। ਇੱਥੇ ਵੀ ਤੁਹਾਨੂੰ ਆਕਾਰ ਦਿਖਾਈ ਦੇਊਗਾ, ਇਹ Jain ਤੀਰਥੰਕਰ ਮਹਾਵੀਰ Jain ਦੀ ਪ੍ਰਤਿਮਾ ਹੈ। ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ ਵੀ ਕਮਾਲ ਹੈ, ਪਹਾੜ ਦੇ ਥੱਲੇ ਐਡੀ ਵੱਡੀ ਗੁਫਾ। ਮੇਰੇ ਪਿੱਛੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਇਹ ਮਨਿਆਰ ਮੱਠ ਹੈ। ਇਹ ਵੀ ਇੱਕ ਮੰਦਿਰ ਹੋਇਆ ਕਰਦਾ ਸੀਗਾ ਉਸ ਸਮੇਂ ਦਾ, Bimbisar ਦੇ ਸਮੇਂ ਦਾ। ਜੈਨੀਆਂ ਤੇ ਬੋਧੀਆਂ ਦੇ ਨਾਲ ਜਿਹੜੇ ਹੈਗੀ ਇਸ ਜਗ੍ਹਾ ਦੇ ਤਾਲੁਕ ਜੁੜਦੇ ਆ, ਇਸ ਥਾਂ ਦੇ, ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰਾਜਗੀਰ। ਤੇ ਮੈਨੂੰ ਹੋਰ ਇੱਥੋਂ ਜਾਣਕਾਰੀ ਮੈਂ ਦੇਖੀ ਹੈ ਗੂਗਲ 'ਤੇ ਕੱਢ ਕੇ ਵੀ ਜਿਹੜੀ ਰਾਜਗੀਰ ਸੀਗੀ ਇਹ ਪਾਟਲੀਪੁੱਤਰ ਤੋਂ ਪਹਿਲਾਂ ਮਗਧ ਦੀ ਰਾਜਧਾਨੀ ਰਹੀ ਹੈ। ਤੇ ਮਗਧ ਦੀ ਰਾਜਧਾਨੀ ਫਿਰ ਪਾਟਲੀਪੁੱਤਰ ਪਟਨਾ ਬਣ ਜਾਂਦੀ ਹੈ। ਫਿਰ ਸਾਰਾ ਜਿਹੜਾ ਮੌਰਿਆ ਡੈਸਟਨੀ ਹੈ, ਮੌਰਿਆ ਵੰਸ਼ ਹੈ, ਉਹ ਉੱਥੇ ਹੀ ਵੱਧਦਾ ਫੁੱਲਦਾ ਹੈ। ਚੰਦਰਗੁਪਤ ਮੌਰਿਆ ਤੇ ਹੋਰ ਜਿਹੜੇ ਰਾਜੇ ਉੱਥੇ ਆਉਂਦੇ। Bimbisar ਦਾ ਪੁੱਤਰ Ajatshatru, Ajatshatru ਦੇ ਗਾਂਹ ਜਿਹੜੇ ਹੈਗੇ ਆ ਉਹ Bimbisar ਨੂੰ ਵੈਸੇ ਮੌਰਿਆ ਡੈਸਟਨੀ ਦਾ ਜਿਹੜਾ ਹੈਗਾ ਉਹ ਰਚੇਤਾ ਕਿਹਾ ਜਾਂਦਾ, ਉਹਨੇ ਰੱਖੀ ਸੀ ਨੀਂਹ ਮੌਰਿਆ ਡੈਸਟਨੀ ਦੀ। ਤੇ Bimbisar ਦੇ ਜਿਹੜਾ ਪਿਤਾ ਸੀਗਾ ਉਹਨੂੰ ਵੈਸੇ ਤਾਂ ਭੱਟਿਆ ਜਿਹੜਾ ਇਤਿਹਾਸ ਦੇ ਵਿੱਚ, ਪਰ ਇਹ ਜਰਾਸੰਧ ਮੰਨਦੇ ਜਿਹੜਾ ਇੱਕ ਮਿਥਿਹਾਸਕ ਕਰੈਕਟਰ ਹੈ। ਸੋ ਇਹ ਪਿੱਛੇ ਮੱਠ ਹੈ ਇੱਕ, ਤੇ ਜਿਹੜਾ ਹੁਣ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅਧੀਨ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਪੁਰਾਣਾ ਹੈ ਬਿਲਕੁਲ, ਖੁਦਾਈ 'ਚ ਮਿਲਿਆ ਹੋਊਗਾ। ਨਵੀਆਂ ਪੌੜੀਆਂ ਜਿਹੜੀਆਂ ਹੈਗੀਆਂ 1937 ਦੇ ਵਿੱਚ ਇਹਨਾਂ ਨੇ ਖੋਜੀਆਂ ਸੀਗੀਆਂ ਥੱਲੇ ਨੂੰ। ਤੇ ਜਿਹੜਾ ਇੱਟ ਨਹੀਂ ਹੈਗੀ ਇਹ ਪੱਥਰ ਹੈ ਚੌੜਾ।
Jain ਧਰਮ ਤੇ ਬੁੱਧ ਧਰਮ ਨਾਲੋਂ ਨਾਲ ਫੈਲਦੇ ਆ ਦੋਵੇਂ ਧਰਮ, ਤੇ ਮਹਾਵੀਰ Jain ਤੇ ਮਹਾਤਮਾ ਬੁੱਧ ਦੇ ਜਿਹੜੇ ਜਨਮ ਮਿਤੀ ਹੈ ਉਹ ਬਹੁਤਾ ਫਰਕ ਨਹੀਂ ਹੈਗਾ, ਕੋਈ 20-25 ਸਾਲ ਦਾ ਫਰਕ ਹੋਊਗਾ। ਤੇ ਇਹ ਜਿਹੜੀ ਨਗਰੀ ਹੈ ਦੋਨੇ ਧਰਮਾਂ ਦਾ ਹੀ ਇੱਕ ਕੇਂਦਰ ਰਹੀ ਹੈ। ਸੋ ਆਹ ਆਪਾਂ ਮਨਿਆਰ ਮੱਠ ਦੇਖੀ ਹੈ ਤੇ ਮਨਿਆਰ ਮੱਠ ਦੇਖਣ ਤੋਂ ਪਹਿਲਾਂ ਆਪਾਂ ਦੇਖਿਆ ਸੀਗਾ Bimbisar ਦਾ ਉਹ ਜਿਹੜਾ ਖਜ਼ਾਨਾ ਸੀ, ਸੋਨ ਭੰਡਾਰ। ਹੁਣ ਆਪਾਂ ਅੱਗੇ ਚੱਲਦੇ ਹਾਂ, ਹੋਰ ਥਾਵਾਂ ਦੇਖਦੇ ਹਾਂ ਇਸ ਜਗ੍ਹਾ ਦੀਆਂ। ਕਿਉਂਕਿ ਰਾਜਗੀਰ ਪਹਾੜੀਆਂ ਤੇ ਜੰਗਲਾਂ ਦਾ ਇਲਾਕਾ ਹੈਗਾ ਤਾਂ ਇੱਥੇ ਇੱਕ ਜ਼ੂ ਸਫਾਰੀ ਵੀ ਹੈ, ਜ਼ੂ ਸਫਾਰੀ ਰਾਜਗੀਰ। ਸੋ ਭਾਈ ਇਹ ਜ਼ੂ ਹੈ ਇੱਥੇ ਬਣਿਆ ਹੋਇਆ, ਸਫਾਰੀ ਹੈ, ਵਿੱਚ ਘੁਮਾਉਂਦੇ ਆ ਇਹ। ਸੋ ਜਿਹੜੇ ਸ਼ੌਕੀਨ ਹੁੰਦੇ ਆ ਉਹ ਇਸ ਚੀਜ਼ ਦੇ ਘੁੰਮਦੇ ਆ, ਪਰ ਹਜੇ ਬੰਦ ਹੈ। ਅੱਜ ਛੁੱਟੀ ਵੀ ਹੋ ਸਕਦੀ ਹੈ ਕਿਉਂਕਿ ਅੱਜ ਛਠ ਪੂਜਾ ਚੱਲ ਰਹੀ ਹੈ ਇਹਨਾਂ ਦੀ, ਇਸ ਕਰਕੇ ਇਹ ਬੰਦ ਹੋਊਗਾ। ਤਾਂ ਆਪਾਂ ਅੱਗੇ ਨੂੰ ਚੱਲ ਰਹੀ ਹਾਂ, ਵਧ ਰਹੇ ਹਾਂ ਘੋੜਾ ਕਟੋੜਾ ਤੇ ਇੱਕ ਹੋਰ ਹੈਗੀ ਆ Budhha ਸਤੂਪਾ, ਵਰਲਡ ਪੀਸ ਸਤੂਪ ਹੈ, ਉਹ ਵੇਖਣ ਚੱਲੇ ਹਾਂ ਆਪਾਂ ਹੁਣ ਇਹ ਤੋਂ ਬਾਅਦ। ਹੁਣ ਆਪਾਂ ਪਹੁੰਚੇ ਹਾਂ Bimbisar ਜੇਲ੍ਹ, ਜਿੱਥੇ Bimbisar ਨੂੰ ਜਿਹਦਾ ਜਨਮ 1558 BC ਤੇ 491 BC ਦਾ ਰਿਹਾ ਜਨਮ, ਤੇ ਉਸ ਤੋਂ ਬਾਅਦ Ajatshatru 492 ਤੋਂ 460 ਉਹਦਾ ਰਾਜਕਾਲ ਰਿਹਾ। ਤੇ Bimbisar ਨੂੰ ਉਹਦੇ ਪੁੱਤਰ Ajatshatru ਨੇ ਜੇਲ੍ਹ 'ਚ ਪਾਲਿਆ ਸੀਗਾ ਤੇ ਆਪ ਚੁਣੀ ਸੀਗੀ Bimbisar ਨੇ ਜਿਹੜੀ ਇਹ ਜਗ੍ਹਾ, ਕਿਉਂਕਿ ਇੱਥੋਂ ਉਹਨੂੰ ਲਾਰਡ ਬੁੱਧ ਦਾ ਜਿਹੜਾ ਮਾਊਂਟੇਨ ਹੈ ਵਲਚਰ ਪੀਕ ਉਹ ਦਿਖਾਈ ਦਿੰਦੀ ਸੀਗੀ ਤੇ ਉਹ ਫੋਲੋਅਰ ਸੀਗਾ ਮਹਾਤਮਾ ਬੁੱਧ ਦਾ। ਦੇਖਦੇ ਹਾਂ ਆਪਾਂ ਜੇਲ੍ਹ, ਉਹ ਸਾਹਮਣੇ ਵਲਚਰ ਪੀਕ ਵੀ ਹੋਊਗੀ। ਸੋ ਆਹ ਜਿਹੜਾ ਮੈਦਾਨ ਹੈ ਇਹ ਜੇਲ੍ਹ ਸੀਗੀ ਉਦੋਂ ਤੇ ਮੋਟੇ-ਮੋਟੇ ਦੀਵਾਰਾਂ ਦੀ ਮੰਨਿਆ ਜਾਂਦਾ। ਇੱਥੇ ਉਹਨੂੰ ਲੋਹੇ ਦੀਆਂ ਹੱਥਕੜੀਆਂ ਪਾ ਕੇ ਤੇ ਕੈਦ ਰੱਖਿਆ ਸੀਗਾ। ਸੋ ਹੁਣ ਇਹਦੇ ਅਵਸ਼ੇਸ਼ ਬਚੇ ਨੇ ਤੇ ਉਦੋਂ ਜਿਹੜੀ ਜੇਲ੍ਹ ਹੋਣੀ ਹੈ ਇਹ ਪੂਰੀ। ਲੱਗੀ ਪਈ ਸੀ ਤੇ ਬੈਠੀ ਸੋਚੀ ਜਾਂਦਾ ਸੀ ਵੀ ਲੰਗਰ ਤਾਂ ਹਜੇ ਦੇਰੀ 'ਚ ਬਣੂਗਾ, ਪਰ ਜਿਹੜੇ ਇੱਥੇ ਸਿਕਿਉਰਿਟੀ ਗਾਰਡ ਨੇ ਉਹ ਹਿੰਦੂ ਵੀਰ ਨੇ, ਛਠ ਪੂਜਾ ਕਰਕੇ ਆਏ ਸੀ ਤੇ ਛਠ ਪੂਜਾ ਦਾ ਪ੍ਰਸ਼ਾਦ ਦੇ ਕੇ ਮੈਨੂੰ। ਕਿਆ ਬਾਤ ਹੈ। ਇਸ ਵਕਤ ਮੈਂ ਗੁਰੂ ਘਰ ਦੀਆਂ ਪੌੜੀਆਂ 'ਤੇ, ਪਾਰਕਿੰਗ ਮੇਰੇ ਪਿੱਛੇ ਹੈ ਤੇ ਪੌੜੀਆਂ 'ਤੇ ਬੈਠਾ ਮੈਂ, ਤੇ ਮੇਰੇ ਸਾਹਮਣੇ ਉਹ ਸ਼ੀਤਲ ਕੁੰਡ ਹੈ ਜਿਹੜਾ ਗੁਰੂ ਨਾਨਕ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਹੈ, ਜਾਂ ਕਹਿ ਦਈਏ ਵੀ ਉਹ ਸਥਾਨ ਹੈ ਜਿੱਥੇ ਮਹਾਰਾਜ ਨੇ ਇਸ਼ਾਰਾ ਕਰਕੇ ਦੱਸਿਆ ਸੀ ਭਾਈ ਵੀ ਇੱਥੇ ਠੰਡੇ ਪਾਣੀ ਦਾ ਕੁੰਡ ਹੈ। ਹੁਣ ਠੰਡੇ ਪਾਣੀ ਦਾ ਕੁੰਡ ਦਾ ਇੱਥੇ ਕੀ ਮਹੱਤਵ ਹੈ? ਇਹ ਸਾਰੀ ਜਿਹੜੀ ਧਰਤੀ ਹੈ ਉਹ ਸਲਫਰ ਤੇ ਹੋਰ ਜਿਹੜੀਆਂ ਧਾਤਾਂ ਹੈਗੀਆਂ ਉਹਨਾਂ ਚਟਾਨਾਂ ਦੀ ਬਣੀ ਹੋਈ ਹੈ ਤੇ ਇਸ ਕਰਕੇ ਸਾਰੇ ਜਿਹੜੇ ਇੱਥੇ ਕੁੰਡ ਸੀਗੇ ਉਹ ਗਰਮ ਸੀਗੇ। ਬ੍ਰਹਮ ਕੁੰਡ ਵੀ ਗਰਮ ਪਾਣੀ ਦਾ, ਸਾਰੇ ਗਰਮ ਪਾਣੀ ਦੇ ਕੁੰਡ ਹੈ। ਊਂ ਵੀ ਜਿਹੜੀਆਂ ਇਹ ਚਟਾਨਾਂ ਜ਼ਿਆਦਾ ਤਪਦੀਆਂ ਤੇ ਗਰਮੀ 'ਚ ਇੱਥੇ ਗਰਮੀ ਬਹੁਤ ਹੋ ਜਾਂਦੀ ਹੈ ਤੇ ਪਾਣੀ ਦੀ ਸਮੱਸਿਆ ਰਹਿੰਦੀ ਸੀਗੀ। ਤੇ ਜਦੋਂ ਮਹਾਰਾਜ ਇੱਥੇ ਆਏ, ਜੈਨੀਆਂ ਤੇ ਬੋਧੀਆਂ ਨਾਲ ਗੋਸ਼ਟੀ ਕੀਤੀ ਮਹਾਰਾਜ ਨੇ, ਉਹਨਾਂ ਨੂੰ ਕਿਹਾ ਭਾਈ ਵੀ ਤੁਸੀਂ ਘਰ-ਬਾਰ ਤਿਆਗ ਕੇ, ਪਰਮਾਤਮਾ ਤਿਆਗ ਕਰਕੇ ਇੱਥੇ ਤੁਸੀਂ ਮੁਕਤੀ ਨਹੀਂ ਪਾ ਸਕਦੇ, ਸਗੋਂ ਘਰ-ਬਾਰ ਵਿੱਚ ਰਹਿ ਕੇ ਉਹਨੂੰ ਕਮਲ ਦੇ ਫੁੱਲ ਵਾਂਗ ਪਾਣੀ 'ਚ ਖਿੜ ਕੇ ਹੀ, ਚਿੱਕੜ ਦੇ ਵਿੱਚ ਖਿੜ ਕੇ ਹੀ ਪਰਮਾਤਮਾ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਤੇ ਸੰਗਤਾਂ ਦੀ, ਨਿਵਾਸੀਆਂ ਦੇ, ਇੱਥੋਂ ਦਿਆਂ ਦੀ ਬੇਨਤੀ ਕਰਨ ਤੋਂ ਬਾਅਦ ਮਹਾਰਾਜ ਨੇ ਇਸ਼ਾਰਾ ਕੀਤਾ ਇਸ ਕੁੰਡ ਵੱਲ। ਇਸ ਕੁੰਡ ਦਾ ਪਾਣੀ ਜਿਹੜਾ ਹੈਗਾ ਠੰਡਾ ਤੇ ਪੀਣ ਯੋਗ ਹੈ। ਸੋ ਇਸ ਜਗ੍ਹਾ 'ਤੇ ਆਪਾਂ ਬੈਠੇ ਹਾਂ। ਸੋ ਰਾਜਗ੍ਰਹਿ ਜਿਹੜੀ ਹੈਗੀ ਆ, ਰਾਜਗ੍ਰਹਿ ਰਾਜਿਆਂ ਦੀ ਰਾਜਧਾਨੀ, ਮਤਲਬ ਰਾਜਿਆਂ ਦਾ ਘਰ ਰਾਜਗ੍ਰਹਿ, ਮਗਧ ਦੇ ਰਾਜਿਆਂ ਦਾ ਘਰ ਰਿਹਾ ਇਹ ਰਾਜਗ੍ਰਹਿ। ਸੋ ਉਸ ਥਾਂ 'ਤੇ ਬੈਠੇ ਹਾਂ ਆਪਾਂ।
ਫਰੇਮ ਦੇ ਵੀ ਦਿਖਾਈ ਦਿੰਦਾ ਹੈਗਾ ਗੁਰੂ ਨਾਨਕ ਸ਼ੀਤਲ ਕੁੰਡ। ਇਹ ਉਹ ਕੁੰਡ ਹੈ, ਇੱਕ ਜਲਾਸ਼ੇ ਹੈ, ਜਿਹੜਾ ਮਹਾਰਾਜ ਨੇ ਇਸ਼ਾਰਾ ਕਰਕੇ ਦੱਸਿਆ ਵੀ ਇੱਥੇ ਪਾਣੀ ਠੰਡਾ ਹੈ। ਸੋ ਇਹਦੇ ਉੱਪਰ ਪੁਰਾਤਨ ਦਰਬਾਰ ਸਾਹਿਬ ਹੈ। ਪੁਰਾਣੇ ਸਮੇਂ ਜਦੋਂ ਗੁਰੂ ਘਰ ਦੀ ਇਮਾਰਤ ਬਣਦੀ ਸੀ ਤਾਂ ਪਹਿਲਾਂ ਇਹ ਬਣੀ ਸੀਗੀ ਤੇ ਉਸ ਸਥਾਨ 'ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀਗਾ। ਇੱਕ ਸਾਲ ਪਹਿਲਾਂ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇਹ ਗੁਰੂ ਘਰ ਦੇ ਵਿੱਚ ਪ੍ਰਕਾਸ਼ ਸੀਗਾ ਮਹਾਰਾਜ ਦਾ ਤੇ ਸੰਗਤਾਂ ਇੱਥੇ ਹੀ ਦਰਸ਼ਨ ਕਰਦੀਆਂ ਸੀਗੀਆਂ। ਤੇ ਸਾਹਮਣੇ ਜਿਹੜੀ ਆਹ ਇਮਾਰਤ ਹੈ, ਇਹ ਹਜੇ ਬਣ ਰਹੀ ਸੀ। ਪਰਲੇ ਪਾਸੇ ਜਿਹੜੀ ਸਰਾਂ ਹੈਗੀ ਗੁਰੂ ਨਾਨਕ ਨਿਵਾਸ, ਉਹ ਵੀ ਬਣ ਰਹੀ ਸੀ। ਇੱਧਰਲੇ ਪਾਸੇ ਇੱਕ ਟੀਨ ਦੀ ਪਾ ਕੇ ਛੱਤ ਤੇ ਉਹ ਲੰਗਰ ਹਾਲ, ਲੰਗਰ ਸਾਨੂੰ ਉੱਥੇ ਹੀ ਖਵਾਇਆ ਗਿਆ ਸੀ, ਛਕਾਇਆ ਗਿਆ ਸੀਗਾ। ਤੇ ਉਹ ਇਸ ਤੋਂ ਪਹਿਲਾਂ ਵੀ, ਇਸ ਇਮਾਰਤ ਤੋਂ ਪਹਿਲਾਂ ਵੀ ਇੱਕ ਛੋਟੀ ਜਿਹੀ ਟੀਨ ਦੀ ਛੱਤ ਦੇ ਥੱਲੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਤੇ ਇੱਕ ਇੱਥੇ ਫੌਜ 'ਚੋਂ ਰਿਟਾਇਰ ਸਿੰਘ ਸੀਗੇ, ਉਹ ਸੇਵਾ। ਆਹ ਪੁਰਾਣਾ ਗੇਟ ਹੈ ਜਿਹੜਾ ਪਹਿਲਾਂ ਵਰਤਿਆ ਜਾਂਦਾ ਸੀਗਾ, ਹੁਣ ਪਰਲਾ ਗੇਟ ਵੱਡਾ ਵਰਤਿਆ ਜਾਂਦਾ। ਆਪਾਂ ਇਸ ਵਕਤ ਖੜ੍ਹੇ ਹਾਂ Nalanda University ਦੇ ਰਿਊਨਸ 'ਤੇ। ਅਤੇ ਇਹ University ਪਟਨਾ ਤੋਂ 90 ਕਿਲੋਮੀਟਰ ਅਤੇ ਰਾਜਗੀਰ ਤੋਂ 18-19 ਕਿਲੋਮੀਟਰ ਸਥਿਤ ਹੈ। ਪੰਜਵੀਂ ਸਦੀ ਵਿੱਚ ਇਸ ਦਾ ਨਿਰਮਾਣ ਕੁਮਾਰ ਗੁਪਤ ਪਹਿਲੇ ਨੇ, ਮੌਰਿਆ ਗੁਪਤ ਦੇ ਰਾਜਿਆਂ ਨੇ ਕੀਤਾ ਸੀਗਾ ਅਤੇ ਪੂਰੀਆਂ 7 ਸਦੀਆਂ ਇਹ ਵੱਧਦੀ ਫੁੱਲਦੀ ਰਹੀ ਸੀਗੀ। 12ਵੀਂ ਸਦੀ ਵਿੱਚ ਬਖਤਿਆਰ ਖਿਲਜੀ ਨੇ ਇਹਨੂੰ ਤਹਿਸ ਨਹਿਸ ਕੀਤਾ ਅਤੇ ਬੌਧ ਧਰਮ ਦੇ ਨਾਲ ਨਾਲ ਦਰਸ਼ਨ ਸ਼ਾਸਤਰ, ਭੌਤਿਕ ਵਿਗਿਆਨ, ਤਰਕ, ਵਿਆਕਰਨ, ਖਗੋਲ ਸ਼ਾਸਤਰ ਅਤੇ ਚਿਕਿਤਸਾ ਦੀ ਪੜ੍ਹਾਈ ਇੱਥੇ ਕਰਵਾਈ ਜਾਂਦੀ ਸੀਗੀ। ਹਿਊਨ ਸਾਂਗ ਨੇ ਇਹਦੇ ਬਾਰੇ ਆਪਣੀ ਜੀਵਨ ਯਾਤਰਾ 'ਚ ਲਿਖਿਆ ਹੋਇਆ ਹੈ। ਅਤੇ ਪਸ਼ੂਪਤੀ ਪੱਲਾ ਵੰਸ਼ ਦੀ ਵਿੱਚ ਵੀ ਇਹ ਵਧੀ ਫੁੱਲੀ। ਬੁੱਧ ਦੇ ਮੁੱਖ ਭਗਤ ਸ਼੍ਰੀਪੁੱਤਰਾ ਦੀ ਜਨਮ ਭੂਮੀ ਅਤੇ ਨਿਰਵਾਣ ਦੀ ਭੂਮੀ ਰਹੀ ਹੈ। ਫਾਹੀਆਨ ਨੇ ਚੌਥੀ ਪੰਜਵੀਂ ਸਦੀ ਵਿੱਚ ਭਾਰਤ ਯਾਤਰਾ ਕਰਨ ਸਮੇਂ ਇਹਦਾ ਕੋਈ ਜ਼ਿਕਰ ਨਹੀਂ ਕੀਤਾ, ਸਗੋਂ ਇਸ ਤੋਂ ਬਾਅਦ ਹਿਊਨ ਸਾਂਗ ਇਸ ਦਾ ਜ਼ਿਕਰ ਕਰਦਾ। ਸੋ ਇਸ ਦਾ ਇਹ ਤੱਥ ਨਿਕਲ ਕੇ ਆਉਂਦਾ ਵੀ ਇਹ ਪੰਜਵੀਂ ਸਦੀ ਦੇ ਵਿੱਚ ਬਣੀ ਹੈ। ਅਤੇ ਜਦੋਂ ਤੁਸੀਂ ਇਹਨੂੰ ਅੰਦਰੋਂ ਦੇਖਣ ਜਾਂਦੇ ਹੋ ਤਾਂ ਤੁਹਾਨੂੰ ਇਹ ਇੱਕ ਪੁਰਾਤਨ ਇੱਕ ਕਿਲ੍ਹੇ ਵਰਗੀ ਲੱਗੂਗੀ ਜਾਂ ਕਹਿ ਦਈਏ ਇੱਟਾਂ ਦੇ ਭੱਠੇ ਵਰਗੀ, ਪਰ ਇਹ ਇੱਕ ਖੰਡਰ ਆ ਉਹਦਾ, ਪੁਰਾਣੀ University ਦਾ। ਅਤੇ ਜਦੋਂ ਤੁਸੀਂ ਅੰਦਰ ਜਾਂਦੇ ਹੋ ਤਾਂ ਚਾਰੇ ਪਾਸੇ ਦੇਖਦੇ ਹੋ ਵੀ ਦੀਵਾਰਾਂ ਹੀ ਦੀਵਾਰਾਂ ਹੈ। ਅਤੇ ਆਹ ਜਿਹੜਾ ਹੁਣ ਬਾਗ ਲਾਇਆ ਹੋਇਆ ਜਾਂ ਬਗੀਚਾ, ਇਹ ਭਾਰਤ ਸਰਕਾਰ ਨੇ ਲਾਇਆ, ਪਰ ਪਹਿਲਾਂ ਜਦੋਂ ਇਹ University ਆਪਦੀ ਹੋਂਦ ਵਿੱਚ ਹੋਊਗੀ ਤਾਂ ਉਦੋਂ ਇੱਕ ਇਹ ਪੜ੍ਹਨ ਦਾ, ਪੜ੍ਹਾਈ ਦਾ ਵੱਡਾ ਕੇਂਦਰ ਹੋਊਗੀ। ਸਾਰੇ ਜਿਹੜੀ ਇਹ ਇਮਾਰਤਾਂ ਹੁਣ ਢੱਠੀਆਂ ਹੋਈਆਂ ਜਾਂ ਖੰਡਰ ਹੈ, ਉਹ ਕਮਰੇ, ਮੰਦਰ ਅਤੇ ਉਹ ਪਿੱਛੇ ਇੱਕ ਵੱਡਾ ਮੰਦਰ ਹੈ। ਜਿਹੜਾ ਆਹ ਮੰਦਰ ਹੈ, ਇੱਕ ਵੱਡਾ ਮੰਦਰ ਹੈ, ਵੱਡੀ ਇਮਾਰਤ ਹੈ। ਇਹ ਇਹਦੀ ਦਿੱਖ ਹੈ ਜਿਹੜੀ ਇਹਦੀ ਮੇਨ ਨਿਸ਼ਾਨੀ ਕਹਿ ਸਕਦੇ ਹਾਂ ਆਪਾਂ ਵੀ ਇਹ ਇਹਦੀ ਮੁੱਖ ਨਿਸ਼ਾਨੀ ਆ। ਮੰਦਰ ਦੇ ਕੰਧਾਂ ਉੱਪਰ ਮਹਾਤਮਾ ਬੁੱਧ ਦੀਆਂ ਅਤੇ Jain ਤੀਰਥੰਕਰਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਅਤੇ ਬਾਕੀ ਉਵੇਂ ਹੀ ਜਿਹੜੀਆਂ ਪੁਰਾਣੀਆਂ ਇੱਟਾਂ ਅਤੇ ਖੁਦਾਈ 'ਚੋਂ ਨਿਕਲੇ ਸਾਰੇ ਜਿਹੜੇ ਇਮਾਰਤਾਂ ਉਹ ਹੈਗੀਆਂ ਇੱਥੇ।
ਜਦੋਂ ਤੁਸੀਂ ਇਹਨੂੰ ਦੇਖਦੇ ਹੋ ਤਾਂ ਤੁਹਾਨੂੰ ਹੌਲੀ ਹੌਲੀ ਪਤਾ ਲੱਗਦਾ ਵੀ ਭਾਈ ਜਿਵੇਂ ਜਿਵੇਂ ਤੁਸੀਂ ਇਹਦੇ ਅੰਦਰ ਘੁੰਮਦੇ ਹੋ, ਘੁੰਮ ਕੇ ਦੇਖਦੇ ਹੋ, ਤਾਂ ਇਹਦੇ ਅੰਦਰ ਬਣੇ ਹੋਏ ਜਿਹੜੇ ਆਹ ਕਕਸ਼ ਨੇ, ਇਹ ਕਕਸ਼ ਤੁਹਾਨੂੰ ਇੰਝ ਲੱਗਦਾ ਵੀ ਜਿਵੇਂ ਇਹ ਕਿਸੇ ਇੱਕ ਕਮਰੇ ਦੀ ਸ਼ਕਲ ਦੇ ਵਿੱਚ ਹੋਣ ਜਾਂ ਇੱਕ ਕੋਈ ਮੰਦਰ ਦੇ ਰੂਪ ਵਿੱਚ ਹੋਣ। ਅਤੇ ਜੇ ਕਿਸੇ ਆਪਾਂ ਇੱਕ ਅੰਦਰ ਕਮਰੇ ਜਾ ਕੇ ਦੇਖੀਏ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਅੰਦਰੋਂ ਪਤਾ ਲੱਗਦਾ ਭਾਈ ਇਹ ਰਹਿਣ ਲਈ ਨਿਵਾਸ ਸਥਾਨ ਵੀ ਸੀਗੇ। ਆਹ ਸਾਰੇ ਇੱਕ ਲਾਈਨ ਦੇ ਵਿੱਚ ਬਣੇ ਹੋਏ ਕਕਸ਼ ਹੀ ਹੈ। ਸੋ ਇਹਨੂੰ ਜਿਵੇਂ ਜਿਵੇਂ ਮੈਂ ਵੇਖੀ ਗਿਆ ਤਾਂ ਮੈਨੂੰ ਉਸ 5ਵੀਂ ਸਦੀ ਦੇ ਵਿੱਚ ਭਵਨ ਨਿਰਮਾਣ ਕਲਾ ਅਤੇ ਉਹਨਾਂ ਦੇ ਜਿਹੜੇ ਇੱਕ ਵੱਡੀ ਜਿਹੜੀ ਹੈਗੀ ਆ ਵਿੱਦਿਆ ਦੇ ਕੇਂਦਰ ਦੀ ਦਿੱਖ ਸਾਹਮਣੇ ਆਉਂਦੀ। ਆਹ ਇੱਕ ਕਮਰਾ ਹੈ, ਇਸ ਕਮਰੇ ਵਿੱਚ ਇੱਕ ਮੂਹਰੇ ਦੀਵਾ ਰੱਖਣ ਲਈ ਜਗ੍ਹਾ ਅਤੇ ਇੱਕ ਇੰਨਾ ਕੁ ਜਿਹੜਾ ਹੈਗਾ ਇਸ ਕਮਰਾ, ਇਹ ਕਿਸੇ ਬੋਧੀ ਭਿਕਸ਼ੂ ਜਾਂ Jain ਭਿਕਸ਼ੂ ਦੇ ਰਹਿਣ ਲਈ ਹੋਊਗਾ। ਸੋ ਉਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਹੋਰ ਇਹਨੂੰ ਦੇਖਦੇ ਹੋ ਤਾਂ ਤੁਹਾਡੇ ਸਾਹਮਣੇ ਹੋਰ ਜਿਹੜਾ ਹੈਗਾ ਇਹਦਾ ਵਿਸਥਾਰ ਉੱਭਰ ਕੇ ਸਾਹਮਣੇ ਆਉਂਦਾ। ਅਤੇ ਖਾਸ ਤੌਰ 'ਤੇ ਜਿਹੜੇ ਵਿੱਚ ਇਹਦੇ ਮੰਦਰ ਜਾਂ ਮੱਠ ਬਣੇ ਹੋਏ ਸੀ ਜਾਂ ਬੋਧ ਜਾਂ Jain ਤੀਰਥੰਕਰਾਂ ਦੇ ਮੰਦਰ ਸੀਗੇ, ਉਹ ਸਾਹਮਣੇ ਆਉਂਦੇ ਆ। ਅਤੇ ਆਹ ਜਿਹੜੀ ਇਮਾਰਤ ਹੈ, ਇਹ ਤੁਹਾਨੂੰ ਵੱਖਰੀ ਜਿਹੀ ਖਿੱਚ ਆਪਦੇ ਵੱਲ ਦਿੰਦੀ ਹੈ। ਹੌਲੀ ਹੌਲੀ ਇਹਦੀ ਖੁਦਾਈ ਕੀਤੀ ਗਈ। ਜਦੋਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ ਇਹਦੀ ਖੁਦਾਈ ਕੀਤੀ ਅਤੇ ਉਸ ਤੋਂ ਬਾਅਦ ਇਹਨੂੰ ਨੈਸ਼ਨਲ ਜਿਹੜਾ ਹੈਗਾ ਇੱਕ ਧਰੋਹਰ ਘੋਸ਼ਿਤ ਕਰ ਦਿੱਤਾ ਗਿਆ। ਪਿਛਲੇ ਪਾਸੇ ਇਹਦੇ ਸਤੂਪ ਬਣੇ ਹੋਏ ਆ। ਇਹ ਸਤੂਪ ਆਪਾਂ ਬੋਧ ਦੀ ਜਿਹੜੀ ਅਵਸ਼ੇਸ਼ਾਂ ਵਾਲੀ ਥਾਂ ਸੀ ਉੱਥੇ ਵੀ ਦੇਖ ਕੇ ਆਏ ਸੀ, ਉਸੇ ਤਰ੍ਹਾਂ ਦੇ ਸਤੂਪ ਇੱਥੇ ਬਣੇ ਹੋਏ ਆ। ਬੜੀ ਵਿਸ਼ਾਲ ਅਤੇ ਲੰਮੇ ਇੱਕ ਚੌੜੇ ਘੇਰੇ ਵਿੱਚ ਬਣੀ ਹੋਈ ਹੈ ਇਹ। ਅਤੇ ਇਹਨੂੰ ਦੇਖਣਾ ਇਸ ਕਰਕੇ ਸੀਗਾ ਵੀ ਭਾਈ ਦੇਖਣਾ ਸੀਗਾ ਵੀ Bihar ਦੇ ਵਿੱਚ, ਮਗਧ ਦੇ ਵਿੱਚ ਇੱਕ ਵੱਡਾ ਸਿੱਖਿਆ ਦਾ ਕੇਂਦਰ ਰਿਹਾ, ਜਿੱਥੇ ਦੂਰੋਂ ਦੂਰੋਂ ਯਾਤਰੀ ਆਉਂਦੇ ਸੀਗੇ ਅਤੇ ਰਹਿੰਦੇ ਸੀ। ਅਤੇ ਕਿਹਾ ਜਾਂਦਾ ਵੀ ਆਰਿਆ ਭੱਟ ਵੀ ਇਸੇ ਵਿੱਚੋਂ ਪੜ੍ਹਿਆ ਸੀਗਾ। ਅਤੇ ਤੁਸੀਂ ਦੇਖੋ ਵੀ ਗੁਪਤ ਕਾਲ ਨੂੰ ਭਾਰਤ ਦਾ ਸੁਨਹਿਰੀ ਕਾਲ ਮੰਨਿਆ ਜਾਂਦਾ ਅਤੇ ਸੁਨਹਿਰੀ ਕਾਲ ਹੈਗਾ ਵੀ ਸੀਗਾ, ਕਿਉਂਕਿ ਐਡੀਆਂ ਐਡੀਆਂ ਯੂਨੀਵਰਸਿਟੀਆਂ, ਐਡੇ ਐਡੇ ਵਿਸ਼ਵ ਵਿਦਿਆਲੇ ਉਦੋਂ ਮਗਧ ਦੀ ਧਰਤੀ ਦੇ ਉੱਪਰ ਵਧੇ ਫੁੱਲੇ ਅਤੇ ਇੱਥੋਂ ਕਈ ਗ੍ਰੰਥ, ਕਈ ਜਿਹੜੇ ਵਿਦਵਾਨ ਹੈ, ਕਈ ਯਾਤਰੀ ਆਉਂਦੇ, ਯਾਤਰਾਵਾਂ ਕਰਦੇ, ਸਿੱਖਿਆ ਲੈਂਦੇ ਅਤੇ ਅਗਾਂਹ ਅੱਗੇ ਹੋਰ ਧਰਮ ਦੀ ਸਿੱਖਿਆ ਨੂੰ ਫੈਲਾਉਂਦੇ।
ਆਪਾਂ ਇਸ ਵਕਤ ਖੜ੍ਹੇ ਹਾਂ Nalanda University ਦੇ ਉਹ ਰਿਊਨਜ਼, ਜਿਹੜੀ University ਕਦੇ Bihar ਦੀ, ਮਗਧ ਦੀ ਇੱਕ ਬਹੁਤ ਵੱਡੀ ਸੰਸਥਾ ਰਹੀ ਹੈ ਪੜ੍ਹਾਈ ਦੀ, ਤੇ ਉਸ University ਦੇ ਆਪਾਂ ਰਿਊਨਜ਼ 'ਤੇ ਖੜ੍ਹੇ ਹਾਂ। ਚੱਲਦੇ ਹਾਂ, ਇਹਨੂੰ ਦੇਖਦੇ ਹਾਂ ਕਿਵੇਂ ਸੀਗੀ ਇਹ।
ਗੁਰਦੁਆਰਾ ਸਾਹਿਬ ਦੇ ਕੋਲ ਇੱਕ ਪਾਂਡੂ ਪੋਖਰ ਨਾਂ ਦੀ ਜਗ੍ਹਾ ਬਣੀ ਹੋਈ ਹੈ। ਪਾਂਡੂ ਪੋਖਰ ਨਾਂ ਦੀ ਜਗ੍ਹਾ ਜਿਹੜੀ ਹੈਗੀ ਆ ਉਹ ਇੱਕ ਪਾਰਕ ਹੈ, 22 ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਉਹਨੂੰ ਮੈਂ ਬਾਈ ਕਵਿੰਦਰ ਸਿੰਘ ਜੀ ਨਾਲ ਦੇਖਣ ਚਲਿਆ ਗਿਆ ਸੀਗਾ।
ਆਪਾਂ ਇਸ ਟਾਈਮ ਪਾਂਡੂ ਪੋਖਰਨ 'ਚ ਖੜ੍ਹੇ ਹਾਂ। ਪਾਂਡੂ ਪੋਖਰਨ ਇੱਕ ਲੰਮਾ ਚੌੜਾ ਪਾਰਕ ਹੈ ਇਹਨਾਂ ਦਾ, ਟੂਰਿਸਟ ਪਲੇਸ ਹੈ। ਤੇ ਨਿਤਿਸ਼ ਕੁਮਾਰ ਨੇ ਜਿਹੜਾ Tourisam ਹੈ ਡਿਵੈਲਪ ਕਰਨ ਲਈ ਉਹ ਬਹੁਤ ਸਾਰੇ ਉਪਰਾਲੇ ਕੀਤੇ ਹੈ। ਇਸ ਪਾਂਡੂ ਪੋਖਰਨ ਨੂੰ ਇੱਕ ਕਲਸੀ ਨਾਂ ਦੇ ਸਰਦਾਰ ਨੇ ਉਹਨਾਂ ਦੇ ਰਾਹੀਂ ਡਿਵੈਲਪ ਕਰਾਇਆ ਤੇ ਉਹਨਾਂ ਨੇ ਇਹ ਡਿਵੈਲਪ ਕੀਤਾ ਹੈਗਾ। ਤੇ ਮੈਨੂੰ ਲਿਆਏ ਨੇ ਇਹ ਵੀਰ ਜੀ ਕਵਿੰਦਰ ਸਿੰਘ, ਜਿਹੜੇ ਰਾਗੀ ਸਿੰਘ ਨੇ, ਹਜ਼ੂਰੀ ਰਾਗੀ।
ਆਪਣੇ ਤਖਤ ਸ੍ਰੀ ਪਟਨਾ ਸਾਹਿਬ ਦੇ। ਇੱਥੇ ਉਹਨਾਂ ਦੀ ਡਿਊਟੀ ਲੱਗੀ ਹੋਈ ਰਾਜਗੀਰ ਦੇ ਵਿੱਚ, ਤੇ ਰਾਜਗੀਰ ਵਿੱਚ ਡਿਊਟੀ ਲੱਗਣ ਕਰਕੇ ਮੈਨੂੰ ਮਿਲੇ ਸੀਗੇ ਤੇ ਮਿਲੇ ਤੇ ਇੱਥੇ ਕਹਿੰਦੇ ਆ ਜਾਓ ਆਪਾਂ ਘੁੰਮ ਕੇ ਆਉਂਦੇ ਹਾਂ। ਸੋ ਇੱਥੇ ਪਈ ਉਹਨਾਂ ਨੇ ਕਲਸੀ ਦੇ ਰਾਹੀਂ ਜਿਹੜੀ ਗੱਲਬਾਤ ਕੀਤੀ ਤੇ ਆਪਾਂ ਨੂੰ ਘੁੰਮਣ ਦਾ ਮੌਕਾ ਮਿਲਿਆ ਫ੍ਰੀ ਦੇ ਵਿੱਚ। ਨਹੀਂ ਇਹਦੀ ਟਿਕਟ ਹੈ ਖਾਸੀ। ਖਰਗੋਸ਼ ਹੈ ਇੱਕ ਪਾਸੇ, ਉਧਰ ਪੰਛੀ ਹੈ, ਝੂਲੇ ਆ ਬੱਚਿਆਂ ਦੇ ਤੇ ਗਰੀਨਰੀ ਗਰੀਨਰੀ, ਬਹੁਤ ਗਰੀਨਰੀ ਇਹਦੇ 'ਚ। ਪਾਰਕ ਦੇ ਵਿੱਚ ਇੰਡੋਰ ਦੇ ਨਾਲ ਆਊਟਡੋਰ ਖੇਡਾਂ ਵੀ ਖੇਡਣ ਵਾਸਤੇ ਥਾਂ ਬਣੀ ਹੋਈ ਹੈ, ਬੱਚਿਆਂ ਦੇ ਝੂਲੇ ਲੈਣ ਨੂੰ, ਜੈਪਨੀਜ਼ ਗਾਰਡਨ ਤੇ ਹੋਰ ਬੋਟਿੰਗ ਕਰਦੇ ਦੀਆਂ ਥਾਵਾਂ, ਉਹ ਸਭ ਕੁਝ ਬਣਿਆ ਹੋਇਆ, ਜਿੱਥੇ ਆ ਕੇ ਤੁਸੀਂ ਕਿੰਨਾ ਚਿਰ ਹੀ ਆਪਦਾ ਜਿਹੜਾ ਹੈਗਾ ਆਨੰਦ ਮਾਣ ਸਕਦੇ ਹੋ।
ਤੇਰਾ।
ਯੁੱਧ ਹੋਇਆ ਸੀ ਨਾ ਦੋਹਾਂ 'ਚ।
ਹਾਂਜੀ।
ਅੱਜ ਦਾ ਆਪਣਾ ਸਾਰਾ ਦਿਨ ਰਾਜਗੀਰ ਦੇ ਵਿੱਚ ਲੰਘਿਆ। ਰਾਜਗੀਰ ਦੇ ਵਿੱਚ ਆਪਾਂ Nalanda University, ਸੋਨ ਭੰਡਾਰ, ਰਾਜੇ Bimbisar ਦੀ ਜੇਲ੍ਹ ਤੇ ਪਾਂਡੂ ਪੋਖਰਨ ਦੇਖਿਆ। ਤੇ ਜਿਹੜਾ ਰਾਜਗੀਰ ਹੈ ਇਹ ਰਾਜੇ ਜਰਾਸੰਧ ਦੀ ਰਾਜਧਾਨੀ ਵੀ ਕਿਹਾ ਜਾਂਦਾ ਮਹਾਭਾਰਤ ਦੇ ਵੇਲੇ। ਰਾਜਾ ਜਰਾਸੰਧ ਜਿਹਨੂੰ ਕੋਈ ਨਹੀਂ ਹਰਾ ਸਕਿਆ ਸੀਗਾ, ਇੱਕ ਬਲਸ਼ਾਲੀ ਰਾਜਾ ਸੀ। ਭੀਮ ਵੀ ਉਹ ਤੋਂ ਬਾਅਦ 18 ਵਾਰ ਹਾਰਿਆ ਸੀਗਾ, ਪਰ ਅੰਤ ਵਿੱਚ ਕ੍ਰਿਸ਼ਨ ਜੀ ਦੇ ਦੱਸੇ ਮੁਤਾਬਕ ਜਿਹੜਾ ਭੀਮ ਆ ਉਹਨੂੰ ਵਿਚਾਲਿਓਂ ਪਾੜ ਕੇ ਜਦੋਂ ਉਹਦੇ ਟੁਕੜੇ ਆ ਦੋ ਟੁਕੜੇ, ਉਹ ਅਲੱਗ-ਅਲੱਗ ਦਿਸ਼ਾ ਛੱਡਦਾ ਅਤੇ ਫਿਰ ਉਹ ਜੁੜਦਾ ਨਹੀਂ ਗਾ, ਕਿਉਂਕਿ ਉਹਨੂੰ ਵਰ ਪ੍ਰਾਪਤ ਸੀ ਜਾਂ ਉਹਦੇ ਕੋਲ ਸ਼ਕਤੀ ਸੀ ਵੀ ਜੇ ਉਹਦਾ ਟੁਕੜਾ ਦੋ ਟੁਕੜੇ ਵੀ ਕਰ ਦਿੱਤੇ ਜਾਣ ਤਾਂ ਦੋਨੇ ਟੁਕੜੇ ਜੁੜ ਜਾਂਦੇ ਸੀ ਆਪਸ ਵਿੱਚ ਦੀ। ਸੋ ਇਸ ਤਰ੍ਹਾਂ ਰਾਜਾ ਜਰਾਸੰਧ ਦਾ ਅੰਤ ਹੁੰਦਾ। ਇਹ ਪੁਰਾਣੀ ਗਾਥਾ ਹੈਗੀ ਆ। ਉਸ ਤੋਂ ਬਾਅਦ ਇਹ ਜਿਹੜੀ ਜਗ੍ਹਾ ਹੈਗੀ ਰਾਜਗੀਰ, ਇਹ ਗੁਪਤ ਸਾਮਰਾਜ ਦੀ ਇੱਕ ਵੱਡੀ ਰਾਜਧਾਨੀ ਰਿਹਾ। Bimbisar, Ajatshatru ਅਤੇ ਉਸ ਤੋਂ ਬਾਅਦ ਵਿਕਰਮਦਿੱਤਿਆ, ਵਿਕਰਮਾਦਿੱਤਿਆ ਪਹਿਲਾ, ਕੁਮਾਰ ਗੁਪਤ ਪਹਿਲਾ, ਕੁਮਾਰ ਗੁਪਤ ਪਹਿਲਾ ਨੇ ਇਹ ਜਿਹੜੇ ਰਾਜਧਾਨੀ ਬਣਾਈ ਇਹਨੂੰ, ਅਤੇ ਇੱਥੇ ਹੀ ਵਧੀ ਫੁੱਲੀ Nalanda University ਅਤੇ ਇੱਥੇ ਹੀ ਬੌਧ ਧਰਮ ਅਤੇ Jain ਧਰਮ ਦੀ ਜਿਹੜੀਆਂ ਪਰੰਪਰਾਵਾਂ ਵਧੀਆਂ ਫੁੱਲੀਆਂ। ਸੋ ਸਫ਼ਰ ਜਾਰੀ ਹੈ, ਕੱਲ੍ਹ ਨੂੰ ਆਪਾਂ ਇੱਥੋਂ ਚੱਲਾਂਗੇ ਪਾਨਾਗੜ੍ਹ। ਵੀਡੀਓ ਨੂੰ ਦੇਖਿਓ, ਲਾਈਕ ਕਰਿਓ ਅਤੇ ਸ਼ੇਅਰ ਕਰਿਓ। ਅੱਜ ਵੀਡੀਓ ਮੈਂ ਘੱਟ ਬਣਾਈ ਹੈ ਕਿਉਂਕਿ ਮੈਂ ਥੋੜ੍ਹਾ ਜਿਹਾ ਇਹਨੂੰ ਮਾਣ ਰਿਹਾ ਸੀਗਾ ਰਾਜਗੀਰ ਨੂੰ ਆਪਦੇ ਆਪ ਨਾਲ। ਸੋ ਕੱਲ੍ਹ ਤੱਕ ਲਈ ਸਤਿ ਸ੍ਰੀ ਅਕਾਲ।